ਮੇ 30 ਨਵੰਬਰ ਨੂੰ ਕੋਲੀ ਟੱਪਾ ਸਾਈ ਮਾਰਕੀਟ ਚ ਉੱਥੇ ਇੱਕਦਮ ਪ੍ਰੋਵੋਕੇਟਰੀ ਐਕਟ ਚ ਬਿੱਲ ਦੀ ਪੇਮੈਂਟ ਦੇਣ ਨੂੰ ਗਾਹਕ ਆਏ ਸੀਗੇ 6 ਜਣੇ ਇਹਨਾਂ ਕਿਸੇ ਬਰਥਡੇ ਪਾਰਟੀ ਬਰਥਡੇ ਪਾਰਟੀ ਮਨਾਉਣ ਆਏ ਸੀ ਜਿਸ ਚ ਜਦੋਂ ਬਿੱਲ ਦੀ ਪੇਮੈਂਟ ਦੇਣੀ ਸੀ 1250 ਦਾ ਕਰੀਬ ਬਿੱਲ ਬਣਿਆ ਸੀ 1270 ਰੁਪਏ ਦਾ ਬਿੱਲ ਦੇ ਡਿਸਕਾਊਂਟ ਮੰਗਣ ਨੂੰ ਲੈ ਕੇ ਬਿੱਲ ਜਿਹੜਾ ਕਾਊਂਟਰ ਤੇ ਕੋਲੀ ਟੱਪੇ ਦੇ ਕੈਸ਼ੀਅਰ ਬੈਠਾ ਸੀ ਉਹਦੇ ਨਾਲ ਬਹਿਸ ਹੋ ਗਈ ਸੀ ਇਕ ਰਾਹੁਲ ਨਾਮ ਦਾ ਵਿਅਕਤੀ ਸੀ ਜਿਹੜਾ ਇਹਨਾਂ 6 ਜਣਿਆਂ ਦੇ ਵਿੱਚ ਆਇਆ ਸੀ ਬਰਥਡੇ ਪਾਰਟੀ 'ਚ ਉਸਨੇ ਇਹਦੇ ਕੈਸ਼ੀਅਰ ਦੇ ਥੱਪੜ ਮਾਰਿਆ ਤਾਂ ਜਿਹੜਾ ਟਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਥੱਪੜ ਮਾਰ ਕੇ ਉਹ ਬਾਹਰ ਨੂੰ ਭੱਜ ਗਿਆ ਭੱਜ ਲਿਆ ਤਾਂ ਟਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਉਹਦੇ ਪਿੱਛੇ ਭੱਜਿਆ ਤਾਂ ਇਹ ਜਿਹੜਾ ਲੜਕਾ ਜਿਸ ਦੀ ਡੈਥ ਹੋਈ ਏ ਸੰਤੋਸ਼ যাদਬ ਇਹ ਇਹਨੇ ਉਹਦੇ ਉਹਨਾਂ ਨਾਲ ਹੱਥੋ ਪਾਈ ਕੀਤੀ ਤਾਂ ਇਮੀਡੀਏਟਲੀ ਉਹਨੇ ਆਪਣਾ ਗੱਬਚੋਂ ਦੇ ਕੋਲੇ ਚਾਕੂ ਸੀਗਾ ਇਹਨੇ ਰਾਹੁਲ ਸਹੀ ਦੋਸ਼ੀ ਜਿਹੜਾ ਉਨੇ ਚਾਕੂ ਦੇ ਸਟੈਬ ਇੰਜਰੀ ਇਹਦੇ ਅਕਰ ਕੀਤੀ ਹੈ ਇਹਦੇ ਚਾਕੂ ਮਾਰਿਆ ਇਹ ਉਥੋਂ ਚਾਕੂ ਮਾਰ ਕੇ ਉਹ ਭੱਜ ਗਿਆ ਬਾਕੀ ਬੰਦਿਆਂ ਦਾ ਹੁਣ ਇਸ ਇਸ ਅਕਰੈਂਸ ਦੇ ਸਬੰਧ ਚ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਮਨਜੋਗ ਐਸਐਸਪੀ ਸਾਹਿਬ ਤੇ ਮਨਜੋਗ ਐਸਪੀ ਸਿਟੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ 'ਤੇ ਕੰਮ ਕਰਦੇ ਹੋਏ ਐਸਐਚਓ ਕਤਵਾਲੀ ਤੇ ਐਸਐਚਓ ਸਬਜੀ ਮੰਡੀ ਨੇ ਮੌਕੇ ਤੇ ਪਹੁੰਚ ਕੇ ਸਾਰੇ ਟੈਕਨੀਕਲ ਐਵੀਡੈਂਸ ਕਲੈਕਟ ਕਰਦੇ ਹੋਏ ਤੇ ਇਹਨੂੰ ਦੋਸ਼ੀ ਨੂੰ ਟ੍ਰੇਸ ਕਰ ਲਿਆ ਸੀ ਜਿਸ ਸਬੰਧ ਚ ਮੁਕੱਦਮਾ ਦਰਜ ਕੀਤਾ ਗਿਆ ਮਕਦਮਾ ਦਰਜ ਕਰਕੇ ਮਹਤ ਮਕਦਮਾ 2 6 ਦੋਸ਼ੀਆਂ ਦੇ ਖਿਲਾਫ ਦਰਜ ਹੋਇਆ ਜਿਸ ਬੰਦੀ ਜਿਹੜਾ ਮੇਨ ਦੋਸ਼ੀ ਹੈ ਰਾਹੁਲ ਉਹਨੂੰ ਅੱਜ ਗ੍ਰਫਤਾਰ ਕਰ ਲਿਆ ਗਿਆ ਜਿਸ ਪਾਸੋਂ ਜਿਹੜਾ ਜਿਹੜਾ ਇਹ ਛੋਰਾ ਹੈ ਚਾਕੂ ਹੈ ਇਹ ਰਿਕਵਰ ਵੀ ਕੀਤਾ ਗਿਆ 23 ਬੀਐਸਏ ਤਹਿਤ ਤੇ ਉਹਨੂੰ ਕੱਲ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਸਾਰੀ ਕਹਾਣੀ ਉੱਤਕਲੀ ਹੋਈ ਪਹਿਲਾਂ ਵੀ ਕੋਈ ਮਾਮਲਾ ਕਰਦੇ ਇਸ ਨੌਜਵਾਨ ਦੇ ਜਿਹਨੂੰ ਨਹੀਂ ਨਹੀਂ ਇਹ ਤਾਂ ਇੱਕ ਇਮੀਡੀਏਟਲੀ ਪ੍ਰੋਵੋਕੇਟਰੀ ਐਕਟ ਹੋ ਗਿਆ बिल ਦੇ ਡਿਸਕਾਊਂਟ ਨੂੰ ਲੈ ਕੇ ਲੜਾਈ ਸਰ ਜਿਹੜਾ ਨੌਜਵਾਨ ਹੈ ਜੀ ਉਮਰ ਕਿੰਨੀ ਸੀ ਜੀ ਉਹਦੀ ਜਿਸ ਦੀ ਡੈਥ ਹੋਈ ਲੜਕੀ ਜਿਹੜੇ ਦੇ ਮਾਰੇ ਜੀ ਕਰੀਬ 23-24 ਸਾਲ ਦੇ ਲੱਗਦੇ ਨੂੰ ਇਹਨੂੰ ਕਲੋਰੀਗੇਟ ਕੋਲ ਮੜੀਆਂ ਕੋਲ ਕਰ ਸਰ ਜਿਹੜਾ ਨੌਜਵਾਨ ਹੈ ਉਹਨੇ ਨਸ਼ਾ ਕਰਿਆ ਪਿਆ ਸੀ ਨਸ਼ੇ ਦੀ ਹਾਲਤ ਚ ਇਹ ਜੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਨੀਂਤ ਇੱਕ ਵੱਡੇ ਪਾਰਟੀ ਮਨਾਉਣ ਲਈ ਅਲੱਗ-ਅਲੱਗ ਵਹੀਕਲਾਂ ਤੇ ਉੱਥੇ 6 ਜਣੇ ਆਏ ਸੀ ਉਸੇ ਬਿੱਲ ਨੂੰ ਲੈ ਕੇ ਇੱਕਦਮ ਇਮੀਡੀਏਟਲੀ ਉਹ ਬਿੱਲ ਤੇ ਡਿਸਕਾਊਂਟ ਮੰਗਦੇ ਸੀ ਜਿਹੜਾ ਕਾਊਂਟਰ ਤੇ ਕੋਲੀ ਟਾਬੇ ਤੇ ਲੜਕਾ ਬੈਠਾ ਸੀ ਉਹਦੇ ਉਹ ਡਿਸਕਾਊਂਟ ਜਿੰਨਾ ਕਰ ਸਕਦਾ ਸੀ ਉਹਨੇ ਕਰਤਾ ਇਸ ਗੱਲ ਕਰਕੇ ਉਹਨਾਂ ਦਾ ਆਪਸ ਵਿੱਚ ਬਹਿਸ ਹੋ ਗਈ ਬਹਿਸ ਤੋਂ ਉਹਨੇ ਉਹਦੇ ਥੱਪੜ ਮਾਰਿਆ ਉਹ ਪਿੱਛੇ ਬਾਹਰ ਭੱਜੇ ਬਾਹਰ ਭੱਜਣ ਦੇ ਦੌਰਾਨ ਜਿਹੜਾ ਇਹ ਜਿਸਤੀ ਡੈਥ ਹੋਈ ਹੈ ਇਹਨੇ ਇਹਨੇ ਇਹਦੇ ਤੋਂ ਵੀ ਥੱਪੜ ਲੱਗਿਆ ਉਹਦੇ ਉਹਨੇ ਇੱਕਦਮ ਇਹਦੇ ਰੈਸੀਪਰੋਕਲ ਐਕਟ ਚ ਉਏ ਦੇ ਚੱਕ ਕੋ ਮਾਰ ਸਰ ਜਿਹੜਾ ਜਿਹੜਾ ਜਿਹੜੀ ਛੁਰੇ ਦੀ ਗੱਲ ਕਰ ਰਹੇ ਹੋ ਜੀ ਉਹ ਮੁੰਡੇ ਦੇ ਕੋਲੇ ਸੀ ਜਾਂ ਉਹ ਉਹ ਛੁਰਾ ਸੀ ਸੀਟੀਵੀ ਫੁਟੇਜ ਚ ਦਿਖਦਾ ਹੈ ਉਹ ਛੁਰਾ ਉਹਨੇ ਆਪਣੇ ਪਿੱਛੋਂ ਡੱਬ ਚੋਂ ਕੱਢਿਆ ਸੀ ਸਰ ਜਿਸ ਤਰ੍ਹਾਂ ਨੇ ਹਥਿਆਰ ਰੱਖਿਆ ਛੁਰਾ ਕਿਉਂਕਿ ਕ੍ਰਿਮੀਨਲ ਹੋ ਗਈ ਆ ਉਹ ਸਾਰੀ ਉਹ ਸਾਰੀ ਜਿਹੜੀ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਆ ਹੁਣ ਉਹ ਦਰਾਨੇਪੁਰ ਸਰਮਾਂਡ ਇਥੋਂ ਰੋ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਸਰ ਉੱਥੇ ਠੀਕ ਹੈ ਜੀ ਇੱਕੇ ਕਾਰਨ ਆਸਪਾਸੇ ਰੇਡੀਆਂ ਤੇ ਬਹੁਤ ਲੋਕ ਸ਼ਰਾਬ ਪੀ ਕੇ ਖੜਦੇ ਨੇ ਉਰਦੁੰਗ ਵੀ ਮਚਾਉਂਦੇ ਜਿਵੇਂ ਉਹਨਾ ਕੋਲੀ ਢਾਬਾ ਹੀ ਨਾ ਕੋਈ ਹਾਤਰਾ ਨਹੀਂ ਹੈ ਪਰ ਉਹ ਫਿਰ ਵੀ ਸ਼ਰਾਬ ਪੀਉਂਦੇ ਸਨ ਇਸ ਰੋ ਬਾਹਰ ਰੇਡੀਆਂ ਬਹੁਤ ਲੱਗੀਆਂ ਹੁੰਦੀਆਂ ਨੇ ਉਹਨਾਂ ਦੇ ਕੋਈ ਨਾ ਨੱਥ ਪਾਈ ਮੈਂ ਮੈਂਸ਼ਨ ਕਰਦਾ ਸਰ ਜਿਹੜੀ ਫੋਨੋ ਗਰਾਊਂਡ ਤੇ ਇੱਕ ਵਾਰੀ ਕਾਰਵਾਈ ਕੀਤੀ ਸੀ ਫੜੇ ਸੀ ਬੱਦੇ ਪਰ ਹੁਣ ਤੁਸੀਂ ਦੇਖੋ 8 ਵਜੇ ਤੋਂ ਬਾਅਦ ਗੱਡੀਆਂ ਦੇ ਬੋਨਰ ਦੇ ਉੱਪਰ ਸ਼ਰਾਬ ਵਾਲੀ ਤੋਂ ਬਾਅਦ ਨਹੀਂ ਕੋਈ ਕਾਰਵਾਈ ਹੁੰਦੀ ਦਿਵਾਲੀ ਦੇ ਦਿਨਾਂ ਦੌਰਾਨ ਡਰੰਕਨ ਡਰਾਈਵਿੰਗ ਦੀ ਪੂਰੀ ਮੂਵਮੈਂਟ ਚੱਦੀ ਸੀ ਉਹ ਦੁਬਾਰਾ ਫੇਰ ਮੂਵਮੈਂਟ ਉਹ ਦੁ ਕਿਸੇ ਕਿਸਮ ਦਾ ਕਿਸੇ ਨੂੰ ਵੀ ਬਾਹਰ ਸ਼ਰਾਬ ਓਪਨ ਚ ਪੇਂਡ ਤਿਆਰ ਨਹੀਂ ਇਹਨਾਂ ਕੋਲ ਲਾਇਸੈਂਸ ਹੈਗਾ ਜੀ ਵੈਰੀਫਾਈ ਕੀਤਾ ਤੁਸੀਂ ਲਾਇਸੈਂਸ ਹੈਗਾ ਕੋਈ ਟੱਪਰ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਪਹਿਲਾਂ ਜਿਹੜਾ ਕਤਲ ਦੇ ਦੋਸ਼ੀ ਨੂੰ ਟ੍ਰੇਸ ਕਰਨ ਦਾ ਮਸਲਾ ਸੀ ਇਹ ਸਾਰਾ ਕੁਝ ਅੱਗੇ ਵੈਰੀਫਾਈ ਸਰ ਪਹਿਲਾਂ ਵੀ ਇਸ ਦਾ ਬੈਟੇ ਗੋਲੀਆਂ ਚੱਲ ਚੁੱਕੀਆਂ ਨੇ ਜੀ ਜਿਹੜਾ ਜਦੋਂ ਇਹ ਟੱਪੇ ਤੇ ਪਿਛਲੀ ਵਾਰ ਗੋਲੀ ਚੱਲੀ ਸੀ ਉਹ 336 ਦਾ ਮੁਕੱਦਮਾ ਦਰਜ ਹੈ ਉਸ 'ਚ ਜਿਹੜੇ ਦੋਸ਼ੀ ਸੀ ਉਹ ਵੀ ਅਰੈਸਟਡ ਸਰ ਕਿੰਨੇ ਆ ਤੇ ਮੁਕੱਦਮਾ ਐਟ ਦਾ ਟਾਈਮ ਦਰਜ ਆਲੇ ਕੇਸ 'ਚ ਇਹ ਇਸ ਕੇਸ 'ਚ 6 ਜਾਨਾ ਤੇ ਮੁਕੱਦਮਾ ਦਰਜ ਹੈ ਜ ਚੱਕੂ ਵਜਿਆ ਤੇ ਜੋੜਾ ਇਹ ਗ੍ਰਫਤਾਰ ਕਰ ਦਿੱਤਾ ਜਾ ਚੁਕਾ। ਬਾਕੀ ਇਹਨਾਂ ਜਿਹੜੇ ਬਾਕੀ ਪੰਜਾਂ ਦਾ ਰੋਲ ਹੈ ਉਹ ਵੈਰੀਫਾਈ ਕੀਤਾ ਜਾ ਰਿਹਾ। ਇਹ ਇੱਥੇ ਡਰਿੰਕ ਕਰਨ ਲਈ ਬੈਠੇ ਸੀ ਇਹ ਚਾਰੋਂ ਮੁੰਡੇ ਕੀ ਕਰ ਰਹੇ ਸੀ? ਇਹ ਇਹ ਸਾਰਾ ਸੀਸੀਟੀਵੀ ਫੁਟੇਜ ਨੂੰ ਅਸੀਂ ਪੂਰੀ ਬੈਕ ਤੋਂ ਦੇਖਾਂਗੇ। ਇਹ ਉੱਥੇ ਆਏ ਸੀ ਖਾਣ ਪੀਣ ਤੋਂ ਬਾਅਦ ਬਿੱਲ ਬਣਾਇਆ ਸੀ ਬਰਥਡੇ ਪਾਰਟੀ ਤੇ ਆਏ ਸੀ। ਇਹ ਸੀਸੀਟੀਵੀ ਫੁਟੇਜ ਜਿਹੜੀ ਮੀਡੀਆ ਨੂੰ ਪ੍ਰੋਵਾਈਡ ਕਰਾਈ ਜਾਏਗੀ। ਜਿਹੜੀ ਇਨਵੈਸਟੀਗੇਸ਼ਨ ਦਾ ਜਿੱਥੇ ਹੈਮਪਰ ਹੁੰਦੀ ਆ ਉਹ ਵਾਲੀ ਉਸ ਨੂੰ ਛੱਡ ਕੇ ਉਸ ਤੋਂ ਇਲਾਵਾ ਜਿਹੜੀ ਸੀਸੀਟੀਵੀ ਫੁਟੇਜ ਆ ਉਹ ਪ੍ਰੋਵਾਈਡ ਕਰਾਂਗੇ। ਠੀਕ ਆ ਸਰ ਥੈਂਕ